ਹੈਂ? ਠੀਕ ਆ, ਹਾਂ
ਆ ਜਾ, ਆ ਜਾ ਓਏ।
ਆ ਗਿਆ।
ਇਹਨੂੰ ਕਹ ਜਿੱਥੇ ਖੜਾ ਉੱਥੇ ਖੜ ਜਾ।
ਕਿਉਂ?
ਪੈਰ ਰੱਖਣ ਨੂੰ ਤਾਂ ਜਗ੍ਹਾ ਨਹੀਂ ਹੈਗੀ, ਇੰਨਾ ਤਾਂ ਖਲਾਰਾ ਪਿਆ ਪਿਆ।
ਕਿਉਂ, ਇਹ ਕਿਵੇਂ ਤਾਸ ਖੇਡਣਾ ਹੋਣਾ ਉਰੇ ਹੈ? ਚਾਹ ਦੀ ਘੁੱਟ ਪੀ ਕੇ ਮੁੜ ਜੂ।
ਇਹ ਤਾਂ ਕੰਮ ਵਧਾਉਣ ਆਇਆ,
ਮੈਂ ਕਿਹੜਾ ਪੱਟਿਆ ਹੋਇਆ, ਮੈਂ ਕਿਹੜਾ ਪੱਟਿਆ ਹੋਇਆ? ਪਚੱਤਰ ਰੁਪਏ ਦੀ ਸਾਬਣ ਨਾਲ ਨਹਾਉਣਾ ਜੀ, ਜਨਾਨੀ ਯਾਰ ਪਰਦੀ ਜਾਂਦੀ ਐ। ਹਾਂ,
ਇਹ ਤਾਂ ਵਿਹਲਾ ਹੈ।
ਉਹ ਤੂੰ ਚਾਹ ਬਣਾ ਦੇ।
ਕੰਮ ਵਧਾਉਣ ਆ ਜਾਂਦਾ। ਆ ਰੋਟੀ ਖਾ ਲਾ।
ਜਿਹੜੀਆਂ ਰੰਨਾਂ ਮੂਹਰੇ ਬੋਲਣ ਆਪਣੇ ਖਸਮਾਂ ਦੇ ਘਰੇ ਬਸਦੀਆਂ ਨਹੀਂ ਕਦੇ, ਪੱਕੀ ਬਾਤ ਹਮਾਰੀ। ਦੱਸਤੀ ਗੱਲ ਭਾਗੂਆ, ਮਾੜਾ ਮੋਟਾ ਹਿਸਾਬ ਚ ਰੱਖਿਆ ਕਰ ਇਹਨੂੰ। ਮੈਂ ਕੇਲਾ ਜਾਂ ਖਾਈ ਜਾਂਦਾ, ਲੈਣਾ ਕੇਲਾ ਹੈ?
ਕਿੱਲਾ ਕੀ ਲੈਣਾ ਮੈਂ? ਤੂੰ ਚਮਚਾ ਲਾ ਲੈ ਇਹਦਾ, ਫਿਰ ਲਕੋਵਾਂਗੇ ਇਹਨੂੰ ਕਿਤੇ।
ਆ
ਅੱਗੇ ਜੱਸਾ ਪੁੱਛਦਾ ਸੀ, ਕਹਿੰਦਾ ਓਏ ਕਾਹਨੂੰ ਸਰਦਾ ਮੇਰਾ ਸਾਲਿਆ, ਮੈਨੂੰ ਇਹ ਚੱਕਣਾ ਪਊ।
ਆਇਆ ਚਮਚਾ ਮੰਗਾ ਲਾ ਮੜਾ ਜਿਹਾ ਭਰਜਾਈ ਤੋਂ।
ਚਮਚਾ ਲੈ ਕੇ ਦੇ ਨੀ, ਨਾਲੇ ਪਾਣੀ ਲੈ ਕੇ ਦੇ।
ਭਾਗੂਆ, ਕਦੋਂ ਜਾਣਾ ਪਹਾੜਾਂ ਚ ਹੈ?
ਹੁਣ ਤਾਂ ਬੜਿਆਲਾ ਕੰਮੀ ਵਾਲੇ ਨੂੰ
ਉਹ ਕੀ ਆਪਾਂ ਪੁੱਛ ਲਾਂਗੇ ਹੁਣ ਤਾਂ, ਤੂੰ ਤਾਂ ਦੱਸ ਪੱਲਾ ਪਤਾ ਰਾਂਝਾ ਰਾਜੀ ਕਰ ਮਰੇ ਯਾਰ। ਹੈ ਡਰਦਾ ਹੈ ਜਨਾਨੀ ਤੋਂ ਡਰਦਾ ਓਏ ਹੈ?
ਚੱਲ।
ਕੀ ਕਰਨਾ ਚਮਚੇ ਦਾ? ਚਟਨੀ ਨਾਲ ਤਾਂ ਖਾਂਦਾ ਪਿਆ।
ਆਈ
ਓਏ ਖਾਣਾ ਕੁਛ, ਦਵਾਈ ਲੈਣੀ ਐ?
ਦਵਾਈ ਲੈਣੀ ਹੈ, ਲੈ।
ਪਾਣੀ ਵੀ ਦੇ ਜੋ ਜੀ, ਚਾਹ ਬਣਾ ਦੇ ਭਰਜਾਈ ਘੁੱਟਾ।
ਬਣਾ ਦੇ ਨੀ।
ਮੈਂ ਕੰਮ ਕਰਾਂਗਾ ਪਹਿਲਾਂ ਤੇਰੇ ਮ, ਫਰਮਾਇਸ਼ਾਂ ਪੂਰੀਆਂ ਕਰਾਂ? ਤੁਸੀਂ ਇਹਨੂੰ ਬਾਹਰ ਲੈ ਜਾਓ।
ਅੜੀਆਂ ਨੰਨਾ ਮੂਰੇ ਬੋਲਣ ਆਪਣੇ ਖਸਮਾਂ ਦੇ, ਬਸ ਦੀਆਂ ਕਰੀ ਕਦੇ ਨੀ ਪੱਕੀ ਬਾਤ ਹਮਾਰੀ।
ਆ ਦੇਖ ਲੈ, ਇਹ ਕੀ ਮਤਲਬ ਹੈ ਇਹਦਾ?
ਇਹਦਾ ਮਤਲਬ ਤਾਂ ਕੁਛ ਨਹੀਂ ਨਿਕਲਦਾ, ਰਿਕਾਰਡ ਆ ਤਾਂ ਕੁਲਦੀਪ ਮਾਣਕ ਦਾ।
ਆ
ਇਹਦਾ ਸਹੀ ਗੱਲ ਕਹੀ ਆ, ਕਹਿੰਦਾ ਭਾਈ ਜਿਹੜੀਆਂ ਤੀਵੀਆਂ ਪਿਆਰ ਮੁਹੱਬਤ ਨਾਲ ਰਹਿੰਦੇ, ਉਹਦੇ ਘਰ ਵਸਦੇ ਹੁੰਦੇ ਨੇ।
ਆ ਕਰਦੇ ਪ੍ਰਸੰਗ ਸਿਹਤ ਵਿਆਖਿਆ ਭਰਜਾਈ ਅਰਥਾਤ
ਹੈਂ,
ਘਰ ਨਹੀਂ ਵਸਣ ਦੇਣਾ ਇਹਨੇ।
ਮੈਂ ਤਾਂ ਕੀ ਕਹਿਣਾ, ਆਪਾਂ ਤਾਂ ਕੀ ਕਹਿਣਾ ਭਾਈ, ਦੋ ਜੀਓ ਦੋਏ ਲਾ ਕੇ ਖਾਓ। ਹੈ ਮੈਂ ਚਾਹ ਬਣਾ ਦਿੰਦੇ ਜੇ ਘੁੱਟਾ, ਆੜੀ ਤੱਤੀ ਰਹਿੰਦੀ ਆ ਮੇਰੇ ਯਾਰ। ਹੈ ਬਣਾ ਦੂਗਾ ਤਾਂ ਮੈਨੂੰ ਪਤਾ, ਪਹਿਲਾਂ ਪਹਿਲਾਂ ਬੋਲਦੀ ਹੁੰਦੀ ਐ, ਬਾਅਦ ਚ ਤਾਂ ਮੰਨ ਜਾਂਦੀ ਐ, ਮੈਨੂੰ ਪਤਾ ਇਹਦਾ।
ਬਣਾਊ ਬਣਾਊ ਬਣਾਊ। ਗੁੱਸੇ ਆ ਰਾਤ ਦੀ,
ਆ ਪਹਿਲੀ ਪਹਿਲੀ ਗੁੱਸਾ ਜਿਹਾ ਦਿਖਾਉਂਦੀ ਆ। ਆ ਹੋ ਗਈ ਗੱਲ, ਹੋ ਗਈ।
ਗੁੱਸੇ ਆ ਰਾਤ ਦੀ ਮੇਰੇ ਨਾਲ ਭਾਈ ਮਰਦ ਦੀ ਵੀ
ਹਾਂ ਠੀਕ ਆ, ਠੀਕ ਆ, ਆਪਾਂ ਕਾ ਹਾਂ ਘਰ ਦੀਆਂ ਗੱਲਾਂ ਚ ਆਪਾਂ ਕਾ ਬੜੀਏ ਹੈ।
ਸੌ ਗੱਲਾਂ ਹੁੰਦੀਆਂ ਨੇ ਭਾਈ।
ਹੁਣ ਤੂੰ ਮੈਨੂੰ ਆਦਾ ਪਹਾੜਾਂ 'ਚ ਕਦੋਂ ਜਾਣਾ? ਹੋ ਹੈ ਹੋ ਓਏ ਸੁਣਦਾ ਨਹੀਂ ਹੈ? ਓਏ ਆ ਕੰਨ ਕਰ, ਜਵਾਖਾਂ ਦਾ ਹੱਲ ਵੀ ਹੋ ਗਿਆ।
ਹਾਂ ਓਏ ਜਦਾ ਟਾਡੀਆਂ ਓਏ
ਇਹ ਕੰਮ ਪਹਿਲਾਂ ਕਰਿਆ ਮੈਂ, ਮੈਂ ਕੰਮੀ ਵਾਲੇ ਨੂੰ ਬਾਅਦ ਚ ਮਨਾਵਾਂਗੇ, ਪਹਿਲਾਂ ਇਹ ਕੰਮ ਜ਼ਰੂਰੀ ਆ। ਹੈ ਆ ਤੂੰ ਦੱਸ ਹੁਣ ਤੇਰਾ ਮਣੀ ਰਾਮ ਕੀ ਕਹਿੰਦਾ?
ਮਣੀ ਨਾ ਉਹਦਾ ਠੀਕ ਹੈ, ਜੱਸੇ ਕੋਲੇ ਜਾ ਨਾ ਪਈ ਇਹਨੂੰ ਤਾਂ
ਨੋ ਆਪਾਂ ਦਾ ਆਪਾਂ ਕਿਉਂ ਦੱਸਿਆ ਕਿਸੇ ਨੂੰ ਵੀ ਆਪਾਂ ਜਾ ਰਹੇ ਹਾਂ? ਆਪਾਂ ਦੱਸਾਂਗੇ
ਇਹਨਾਂ ਨੂੰ ਤਾਂ ਇਹ ਕਹਿ ਕੇ ਜਾਣਾ ਵੀ ਆਪਾਂ ਤਾਂ ਮਿੱਠਾ ਵੱਧ ਰੱਖੀ ਚਾਚਾ।
ਕਿੱਥੇ ਚੱਲੇ ਐ?
ਹਾਏ, ਉਹ ਤਾਂ ਜੀ ਆਪਣਾ ਹਾਂ ਮੇਲੇ ਤੇ ਜਾਣਾ।
ਖੇਤੀਬਾੜੀ ਦਾ ਮੇਲਾ ਹੈ। ਇਸੇ ਨਾਲ ਕਹਾਂਗੇ ਆਪਾਂ ਵੀ ਭਾਈ ਖੇਤੀਬਾੜੀ ਦਾ ਸੇ ਬੀ ਬੂ ਲੈਣ ਜਾਣਾ ਹੈ, ਦੱਸੀ ਕੁਛ।
ਉਹ ਬਹੁਤ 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 ਦਾ ਆਪਾਂ ਵੀ ਵੀ ਨਾ ਹਾਂ ਉਹ
ਹੂੰ ਆ ਕੱਦੂਆਂ ਦੇ ਬੀ ਨੇ ਤੋਂ ਸੁਨਾਮੋਂ ਫੜ ਕੇ ਦੇ ਦਾਂਗੇ।
ਉਹ ਕੱਦੂਆਂ ਦੇ ਵੀ ਕਹਾਂਗੇ। ਠੀਕ ਆ, ਪਕੜਾ ਰੌਲਾ ਪਾਉਣਾ।
ਹੈ ਇਹਨੇ ਕੀ ਮੰਗਾਉਣਾ? ਕੱਦੂਆਂ, ਤੋਰੀਆਂ, ਸਰੋਂ ਦਾ ਮੰਗਾਉਣਾ, ਇੱਥੋਂ ਸਰੋਂ ਚੱਕ ਲਿਆ ਮੈਂ ਕਿਲੋ।
ਹਾਂ ਹਾਂ,
ਮੈਂ ਕਰ ਤੂੰ ਬਾਹਰ ਬਹਿ ਕੇ ਚੱਲ ਕੇ
ਮਾ ਲਾ ਬੰਦ ਚਮਚੇ ਦੋ ਲਾਉਂਗਾ। ਤੈਨੂੰ ਦੱਸਾਂ ਅੱਜ ਮੈਂ ਥੋੜਾ ਤੂਤ ਜਾਂ ਸੰਗੜਾ ਮੇਰੇ ਸਾਲ ਦਾ ਬਹੁਤ ਦਿਨਾਂ ਦਾ ਅੱਖਾਂ 'ਚ ਰੜਕੀ ਜਾਂਦਾ ਹੈ।
ਜਿਹੜਾ ਤੂੰ ਓਏ ਬਹੁਤ ਤੇਜ਼ ਆ ਸਮਾਨ ਭਾਏ ਦਾ, ਦੋ ਨਾ ਲਾਈ, ਇੱਕੇ ਲਾ ਦੀ ਕਿਤੇ ਤੂਤੀ ਸੌਂ ਜੇ ਰਾਤ ਨੂੰ, ਰਾਤ ਦੀ ਤੂਤੀ ਲੰਗੇ।
ਬੜੀ ਕੌੜੀ ਆ ਓਏ।
ਮੈਂ ਕਿਹਾ ਸੱਪ ਦੀ ਜੀਭ ਹੈ ਜਮਾ ਇਹ ਤੇ ਮੈਂ ਕੌੜ ਤੂੰਬੇ ਪਾਤੇ ਕੁੱਟ ਕੇ, ਮੈਂ ਕਿਹਾ ਕਬਜੀ ਨਹੀਂ ਕਰਦੀ ਨਾਲ।
ਮੈਂ ਕਹਿੰਦਾ ਵੀ ਤੈਨੂੰ ਮੈਂ ਮਾੜਾ ਜਿਹਾ ਪਤਾ ਕਰਿਆ, ਕਦੇ ਉੱਧਰ ਉਹ ਹੁੰਦੀ ਆ ਐਡੇ ਐਡੇ ਕੁ ਕੱਪੜਿਆਂ ਵਾਲੀਆਂ ਹੁੰਦੀਆਂ ਨੇ। ਹੈਂ, ਆਪਾਂ ਵੀ ਮਹਾਂ ਜੇ ਉਹ ਪਾ ਕੇ ਵਗ ਵਗ ਜੀਏ, ਨੀਲੀਆਂ ਜਿਹੀਆਂ ਪੈਂਟਾਂ ਹੀ ਕੰਜਰ ਦੀਆਂ ਭੀੜੀਆਂ ਜਿਹੀਆਂ, ਇਹਦੇ ਮਾਸ ਨਾਲੇ ਚਿਪ ਜਾਂਦੀਆਂ ਨੇ।
ਓਏ ਆਪਣੇ ਗੋਡੇ ਦੀ ਮੁੜਦੇ ਬਾਤ ਤੇਰੀ ਚਾਦਰੀ ਠੀਕ ਕਰੂ ਆਪਾਂ ਨੂੰ ਤਾਂ
ਹੈਂ, ਕੁਛ ਨਹੀਂ ਹੁੰਦਾ, ਕੀ ਹੁੰਦਾ ਹੈ? ਹੋ ਕੀ ਕਹਿੰਦਾ
ਆ ਖੇਤ ਲੈ ਚੱਲ ਇੱਥੇ ਆ
ਹੈ? ਅੱਛਾ ਆਇਆ ਉਹ ਆਏ ਹਾਂ ਹਾਂ ਮੱਲਾ ਸਵੇਰ ਵਾਲੀ ਲਿਆ ਦੀ ਭਰਜਾਈ ਚਾਹ ਹੈ।
ਪੀ ਲਾ ਹੁਣ, ਤੇਰੇ ਵਾਸਤੇ ਵਾਰ-ਵਾਰ ਬਣਾਈ ਜਾਵਾਂ।
ਬਾਹਾ ਮਿੱਠਾ ਬੋਲਦੀ ਆ ਓਏ, ਬਹੁਤ ਮਿੱਠਾ ਬੋਲਦੀ ਆ।
ਮੁਹੱਬਤ ਮਹਾ ਮੁਹੱਬਤ ਕਰਦੀ ਆ ਮੈਨੂੰ।
ਆ ਹਾਂ ਕਰਦੀ ਆ ਵੀਰ ਇਹਨੂੰ ਵੀ ਥੋੜੀ ਥੋੜੀ ਕਰਦੀ ਆ, ਤਾਂ ਹੀ ਇੰਨਾ ਮਿੱਠਾ ਬੋਲਦੀ ਆ। ਹੈਂ, ਹਾਂ
ਇਹ ਗੱਲ ਗਲਤ ਨਹੀਂ ਕਹਿ ਵੀਰੇ ਤੂੰ ਵੀ ਤੈਨੂੰ ਮੁਹੱਬਤ ਕਰਦੀ ਐ।
ਤੇ ਮੈਂ ਜੇਠ ਵਾਂਗੂ ਦਿਓਰ ਵਾਂਗੂ ਵਾਹ ਮੈਂ ਕਰਦਾ ਗਲਾਸ ਨਾਲੇ ਲੈਣਾ। ਹੁਣ ਕਿਤੇ ਗੱਲ ਬਾਤ ਜੇ ਖੇਤ ਲਾ ਜਾਂਦਾ ਉੱਥੇ ਫੜਾ ਜੂ ਤੈਨੂੰ, ਮੈਂ ਚਾਹ ਉੱਥੇ ਪੀ ਲੂੰਗਾ। ਚੰਗਾ ਭਰਜਾਈ, ਸਤਿ ਸ੍ਰੀ ਅਕਾਲ। ਓਏ
ਚੱਲ ਜਾ, ਚੱਲ ਜਾ, ਸਾਡਾ ਕੰਮ ਨਾ ਵਧਾ।
ਮੈਂ ਤਾਂ ਕੀ ਵਧਾਤਾ ਕੰਮ, ਮੈਂ ਤਾਂ ਕੀ ਵਧਾਤਾ।
ਸਹੀ ਆ ਓਏ, ਜੇ ਉਹ ਇਹਦੇ ਨਾਲ ਕਿਤੇ ਗਲਤ ਹੁੰਦੀ ਇਹ ਮਿੱਠਾ ਬੋਲਦੀ ਨੀ।
ਏੜੀਆਂ ਰੰਨਾ ਮੂਰੇ ਬੋਲਣੇ ਆਪਣੇ ਖਸਮਾਂ ਦੇ।